ਪਾਰਟੀਸਿਪੇਸ਼ਨ ਕਰਨਾ। ਜਿਹਨੇ ਪਾਰਟਿਸਿਪੇਸ਼ਨ ਕਰ ਲਈ, ਉਹ ਵੈਸੇ ਹੀ ਹਾਫ ਵਿਨਰ ਹੈ।
ਯੈਸ, ਬਿਲਕੁਲ, ਬਿਲਕੁਲ।
ਤੁਹਾਡੇ ਸਾਰਿਆਂ ਲਈ ਕੰਗ੍ਰੈਚੁਲੇਸ਼ਨਸ ਕਿ ਤੁਸੀਂ ਟਾਈਮ ਕੱਢ ਕੇ ਇੱਥੇ ਪਾਰਟਿਸਿਪੇਸ਼ਨ ਲਈ ਇੰਨੀ ਜ਼ੀਲ ਦੇ ਨਾਲ ਪਹੁੰਚੇ। ਮੈਂ ਦੇਖ ਰਹੀ ਹਾਂ ਹਰ ਏਜ ਗਰੁੱਪ ਦੇ ਬੱਚੇ ਇੱਥੇ ਪ੍ਰੈਜ਼ੈਂਟ ਹੈਗੇ ਆ। ਸੋ ਇਹ ਬਹੁਤ ਹੀ ਅੱਛੀ ਚੀਜ਼ ਹੈਗੀ ਆ ਜਿਹੜੀ ਸਾਨੂੰ ਅੱਜ ਦੇਖਣ ਨੂੰ ਮਿਲ ਰਹੀ ਹੈ, ਸਾਡੇ ਯੰਗ ਜਿਹੜੇ ਬੱਚੇ ਹੈਗੇ ਉਹਨਾਂ 'ਚ ਕਿੰਨਾ ਐਂਥੂਸੀਆਜ਼ਮ ਹੈਗਾ ਪਲਾਂਟਸ ਦੇ ਨਾਲ, ਉਹਨਾਂ ਦੀ ਸੇਵਾ ਕਰਨ ਦਾ, ਨਰਚਰ ਕਰਨ ਦਾ। ਸੋ welcome you all, ਔਰ ਜਿੰਨੇ ਵੀ ਇੱਥੇ ਸਾਡੇ ਚੀਫ ਗੈਸਟ ਅੱਜ ਪ੍ਰੈਜ਼ੈਂਟ ਹੈ, ਉਹਨਾਂ ਦਾ ਵੀ ਸਤਿਕਾਰ, ਔਰ ਸਾਡੇ ਸਾਰੇ ਜਿਨ੍ਹਾਂ ਨੇ ਮਿਲ ਕੇ ਇਸ ਇਵੈਂਟ ਨੂੰ ਪੋਸੀਬਲ ਕੀਤਾ ਹੈ, ਉਹਨਾਂ ਦਾ ਵੀ ਸਤਿਕਾਰ ਬਹੁਤ ਬਹੁਤ, ਔਰ ਸਾਰੇ ਟੀਚਰਸ ਜਿਹੜੇ ਕਿ ਪਾਰਟਿਸਪੈਂਟਸ ਨੂੰ ਲੈ ਕੇ ਆਏ, ਉਹਨਾਂ ਨੂੰ ਐਨਕਰੇਜ ਕੀਤਾ, thank you so much. ਸੋ ਇਹ ਜਿਹੜਾ ਅੱਜ ਦਾ ਕੰਪੀਟੀਸ਼ਨ ਹੈ ਫਰੂਟ ਟਰੀ ਪਲਾਂਟੇਸ਼ਨ ਦਾ, ਜਦੋਂ ਵੀ ਆਪਾਂ ਕੋਈ ਪਲਾਂਟ ਲਗਾਉਂਦੇ ਆ, ਉਹਦਾ ਬੇਸ ਬਹੁਤ ਜ਼ਰੂਰੀ ਹੁੰਦਾ ਹੈ, ਹਨਾ? ਕਿਸੇ ਵੀ ਚੀਜ਼ ਦਾ ਫਾਊਂਡੇਸ਼ਨ ਬਹੁਤ ਜ਼ਰੂਰੀ ਹੈ। ਜੇ ਉਹ ਚੰਗੀ ਤਰ੍ਹਾਂ ਲੱਗ ਗਿਆ ਤਾਂ ਡੈਫੀਨੇਟਲੀ ਉਹ ਸਹੀ ਆਪਣੀ ਗਰੋਥ ਕਰ ਪਾਊਗਾ। ਸੋ ਜਦੋਂ ਹੁਣ ਤੁਸੀਂ ਅੱਜ ਲਗਾਣਾ ਹੈ, ਅਸੀਂ ਤੁਹਾਡਾ ਲਗਾਉਣ ਦਾ ਤਰੀਕਾ ਦੇਖਣਾ ਹੈ ਸਭ ਤੋਂ ਪਹਿਲੇ ਨੰਬਰ ਤੇ ਕਿ ਤੁਸੀਂ ਕਿਸ ਤਰੀਕੇ ਨਾਲ ਲਗਾ ਰਹੇ ਹੋ, ਜਿਹਦੇ ਵਿੱਚ ਅਸੀਂ ਇਹ ਵੀ ਦੇਖਾਂਗੇ ਤੁਹਾਡਾ ਪਲਾਂਟ ਸਿੱਧਾ ਖੜਾ ਕਿ ਵਿੰਗਾ ਜਾਂਦਾ ਪਿਆ, ਕਿ ਉਹ ਚੰਗੀ ਤਰ੍ਹਾਂ ਉਹਦੇ ਵਿੱਚ ਤੁਸੀਂ ਉਹਨੂੰ ਦਬਾਤਾ, ਉਹਦੀ ਅਲਾਈਨਮੈਂਟ ਠੀਕ ਆ, ਔਰ ਤੁਸੀਂ ਕਿੰਨੀ ਡੈਪਥ ਰੱਖ ਰਹੇ ਹੋ ਮਿੱਟੀ ਦੇ ਅੰਦਰ, ਕਿੰਨਾ ਬੂਟਾ ਰੂਟ ਦੇ ਨਾਲ ਤੁਸੀਂ ਅੰਦਰ ਮਿੱਟੀ ਦੇ ਲੈਵਲ ਤੋਂ ਥੱਲੇ ਰੱਖ ਰਹੇ ਹੋ, ਕਿੰਨਾ ਤੁਸੀਂ ਉੱਪਰ ਰੱਖ ਰਹੇ ਹੋ। ਇਹ ਬਰੀਕ ਥੋੜੀਆਂ ਚੀਜ਼ਾਂ ਜਿਹਦੇ ਤੇ ਕਿਸੇ ਵੀ ਪਲਾਂਟ ਦੀ ਫਾਊਂਡੇਸ਼ਨ ਡਿਪੈਂਡ ਕਰਦੀ ਹੈ। ਠੀਕ ਹੈ ਜੀ। ਫਿਰ ਤੁਸੀਂ ਉਹ ਕਿਆਰੀ ਨੂੰ ਚੰਗੀ ਤਰ੍ਹਾਂ ਸਿਕਿਉਰ ਕਰ ਰਹੇ ਹੋ, ਉਹਦੇ ਨਾਲ ਜੋ ਵੀ ਉਹਨੂੰ ਰਿਸੋਰਸਿਸ ਚਾਹੀਦੇ ਆ, ਕਿਸ ਤਰੀਕੇ ਨਾਲ ਪ੍ਰੋਵਾਈਡ ਕਰ ਰਹੇ ਹੋ, ਠੀਕ ਹੈ। ਔਰ ਦੂਸਰੇ ਨੰਬਰ ਤੇ ਚੀਜ਼ ਆਏਗੀ ਕਿ ਤੁਸੀਂ ਜੋ ਵੀ ਫਰੂਟ ਟਰੀ ਅੱਜ ਪਲਾਂਟ ਕਰਨ ਜਾ ਰਹੇ ਹੋ, ਉਹਦੇ ਬਾਰੇ ਤੁਸੀਂ ਕੀ ਉਹਦੇ ਨਿਊਟ੍ਰੀਸ਼ਨ ਲੈਵਲ ਜਾਂ ਉਹਦੇ ਬੈਨੀਫਿਟਸ, ਹੈ ਨਾ, ਉਸ ਫਰੂਟ ਨੂੰ ਕੰਜ਼ਿਊਮ ਕਰਨ ਦੇ ਬੈਨੀਫਿਟਸ ਜਾਂ ਉਸ ਟਰੀ ਦੇ ਬੈਨੀਫਿਟਸ, ਕਿਉਂਕਿ ਸਿਰਫ ਫਰੂਟ ਹੀ ਉਹਦੇ ਬੈਨੀਫਿਟ ਨਹੀਂ ਹੁੰਦੇ ਟਰੀ ਦੇ, ਟਰੀ ਦੇ ਹੋਰ ਵੀ ਬੈਨੀਫਿਟ ਹੁੰਦੇ ਆ। ਕੀ ਬੈਨੀਫਿਟ ਹੁੰਦੇ, ਕੋਈ ਦੱਸ ਫਰੂਟਸ ਤੋਂ ਇਲਾਵਾ? ਹਾਂਜੀ ਬੇਟਾ। Carbon dioxide sequestration, other effect, ਹੈ ਨਾ, ਪੋਲਿਊਸ਼ਨ ਨੂੰ ਕੰਟਰੋਲ ਕਰਨ ਦੇ ਵਿੱਚ। ਹੋਰ ਕੋਈ ਬੈਨੀਫਿਟ ਦੱਸ ਸਕਦੇ?
इसकी बार्क यूज होती है कि इधर चीज़ों में और इसमें यूज होती है।
ਹਾਂ, it could be considered in economic benefits. ਇਸ ਤੋਂ ਇਲਾਵਾ ਇਹ ਸਾਨੂੰ ਸ਼ੇਡ ਵੀ ਤਾਂ ਪ੍ਰੋਵਾਈਡ ਕਰਦੇ। ਜਦੋਂ ਸਾਨੂੰ ਬਹੁਤ ਗਰਮੀ ਲੱਗਦੀ ਹੈ, ਅਸੀਂ ਇਹਨਾਂ ਦੇ ਥੱਲੇ ਤਾਂ ਖੜੇ ਹੁੰਨੇ, ਪਸ਼ੂ ਵੀ ਇਹਨਾਂ ਦੇ ਥੱਲੇ ਖੜੇ ਹੁੰਦੇ। ਹੁਣ ਦੇਖੋ, ਅੱਜ ਤੁਸੀਂ ਇਹ ਫਰੂਟ ਟਰੀਜ਼ ਲਗਾ ਕੇ ਜਾਓਗੇ, ਇਹਦੇ ਤੋਂ ਜਿਹੜੇ ਇੱਥੇ ਆਣਗੇ ਉਹਨਾਂ ਨੂੰ ਬੈਨੀਫਿਟ ਹੋਊਗਾ, ਉਹ ਫਰੂਟਸ ਖਾ ਸਕਣਗੇ। ਤੁਸੀਂ ਇੱਕ ਸੋਰਸ ਪ੍ਰੋਵਾਈਡ ਕਰਕੇ ਜਾ ਰਹੇ ਹੋ ਇਸ ਪਬਲਿਕ ਏਰੀਆ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ। ਸੋ ਮੈਂ ਸਾਰਿਆਂ ਨੂੰ ਕੰਗ੍ਰੈਚੁਲੇਟ ਕਰਦੀ ਹਾਂ। ਮੇਜਰ ਦੋ ਰੂਲਸ ਰਹਿਣਗੇ, ਤੁਸੀਂ ਕਿਸ ਵੇ ਦੇ ਨਾਲ ਪਲਾਂਟ ਕਰ ਰਹੇ ਹੋ, ਅਲਾਈਨਮੈਂਟ ਆਫ ਪਲਾਂਟ, ਠੀਕ ਹੈ। ਟਾਈਮ ਤਾਂ ਹੈਗਾ ਹੀ ਆ, ਟਾਈਮ ਲੈਪਸ 3 ਮਿੰਟ ਸਾਰਿਆਂ ਨੂੰ ਦਿੱਤੇ ਜਾਣਗੇ, ਉਹਦੇ ਵਿੱਚ ਤੁਸੀਂ ਪੂਰਾ ਪ੍ਰੋਸੈਸ ਕੰਪਲੀਟ ਕਰਨਾ ਹੈ। ਉਸ ਤੋਂ ਬਾਅਦ ਅਸੀਂ ਸਲੋਟ ਵਾਈਜ਼ ਤੁਹਾਨੂੰ ਵਿਜ਼ਿਟ ਕਰਾਂਗੇ, ਤੁਹਾਡੇ ਤੋਂ ਪੁੱਛਾਂਗੇ ਉਸ ਫਰੂਟ ਟਰੀ ਦੇ ਬੈਨੀਫਿਟਸ।
ਸੋ ਤੁਹਾਡੀ ਐਕਸਪਲੇਨੇਸ਼ਨ ਉਹ ਐਡ ਅਪ ਕਰੇਗੀ, ਠੀਕ ਹੈ? So all the best to all the participants once again. So ਇਸ ਤੋਂ ਬਾਅਦ ਹੁਣ ਆਪਾਂ ਜਲਦੀ ਹੀ ਸ਼ੁਰੂ ਕਰਨ ਜਾ ਰਹੇ ਹਾਂ ਕੰਪੀਟੀਸ਼ਨ। ਤੁਸੀਂ ਕਾਈਂਡਲੀ ਸਾਰੇ ਆਪਣੇ ਆਪਣੇ ਸਲੋਟਸ ਤੇ ਆਪਣੇ ਮਟੀਰੀਅਲ ਦੇ ਨਾਲ ਪਹੁੰਚ ਸਕਦੇ ਹੋ।
ਦਾ, ਉਹਨਾਂ ਦੇ ਟੀਚਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪ੍ਰੋਤਸਾਹਿਤ ਕਰਕੇ ਬੱਚਿਆਂ ਨੂੰ ਇੱਥੇ ਲੈ ਕੇ ਆਂਦਾ ਕੰਪੀਟੀਸ਼ਨ ਦੇ ਵਿੱਚ। ਮੈਂ ਸਭ ਤੋਂ ਪਹਿਲਾਂ ਸਾਡੇ ਅਲਾਇੰਸ ਕਲੱਬ ਫਗਵਾੜਾ, ਅਲਾਇੰਸ ਕਲੱਬ ਦੇ ਸਾਡੇ ਇੰਟਰਨੈਸ਼ਨਲ ਆਪਣੇ ਗਵਰਨਰ ਹੈਗੇ ਆ ਸਾਡੇ ਜਿਹੜੇ JS ਕੁੰਦੀ ਜੀ ਦਾ, ਇਹਨਾਂ ਦਾ ਉਚੇਚੇ ਤੌਰ ਦੇ ਉੱਤੇ ਸਵਾਗਤ ਕਰਦਾ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਹਾਜ਼ਰ ਹੋਏ ਆ। ਔਰ ਮਲਕੀਤ ਸਿੰਘ ਰੰਗੋਤਰਾ ਜੀ ਨੂੰ ਸਭ ਜਾਣਦੇ ਆ, ਫਗਵਾੜੇ ਦੇ ਵਿੱਚ ਐਨਵਾਇਰਮੈਂਟ ਦੀ ਜੋ ਲਹਿਰ ਚਲਾਈ ਆ ਇਹਨਾਂ ਨੇ, ਉਹ ਅਸੀਂ ਵੀ ਜਦੋਂ, ਮੈਂ ਵੀ ਖੁਦ ਆਪ ਜਦੋਂ ਤੁਹਾਡੇ ਉਮਰ ਦਾ ਸੀਗਾ, ਛੋਟਾ ਸੀਗਾ, ਉੱਥੇ ਖੜਾ ਸੀਗਾ ਤੇ ਇੱਥੇ ਇਹਨਾਂ ਨੂੰ ਉਦੋਂ ਵੀ ਸੁਣਦਾ ਆਇਆ। ਤੇ ਮੈਂ ਇਹਨਾਂ ਦੀ ਜੋ ਗੱਲਾਂ ਸੀਗੀਆਂ, ਉਹ ਹੱਲੇ ਵੀ ਮੇਰੇ ਦਿਮਾਗ ਔਰ ਜ਼ਿਹਨ ਦੇ ਵਿੱਚ ਹੈ। ਦੇਖੋ ਬੱਚੋ, ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ, ਇਹ ਗੱਲ ਬਿਲਕੁਲ ਠੀਕ ਆ, ਤੁਸੀਂ ਸਭ ਨੇ ਪਾਰਟਿਸਿਪੇਟ ਕਰਦੇ, ਤੁਸੀਂ ਆਪਣਾ ਪਾਰਟਿਸਿਪੇਸ਼ਨ ਕੀਤਾ ਹੀ ਇੱਕ ਇਹ ਬਹੁਤ ਹੀ ਵੱਡਾ ਉਪਰਾਲਾ ਤੁਹਾਡੇ ਵੱਲੋਂ, ਤੁਹਾਡੇ ਟੀਚਰ ਦਾ ਜਿਹੜਾ ਪ੍ਰਮੋਟ ਕੀਤਾ। ਔਰ ਅੱਜ ਮੈਂ ਇਹ ਗੱਲ ਪੂਰੇ ਜ਼ਿੰਮੇਵਾਰੀ ਨਾਲ ਕਹਿਣਾ ਕਿ ਜੋ ਵੀ ਬੱਚਾ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਦਾ ਪਿਆ ਔਰ ਪੌਦਾ ਲਗਾਉਂਦਾ ਪਿਆ, ਜ਼ਿੰਦਗੀ ਦੇ ਵਿੱਚ ਕੋਈ ਲੱਗਾ ਪੌਦਾ ਤੋੜੂਗਾ ਨਹੀਂ, ਉਹ ਪੱਟੂਗਾ ਨਹੀਂ। ਇਹ ਜਿਹੜੇ ਕੰਪੀਟੀਸ਼ਨ ਹੁੰਦੇ ਆ ਜਾਂ ਇਦਾਂ ਦੀ ਪ੍ਰੋਜੈਕਟ ਹੁੰਦੇ ਆ, ਇਦਾਂ ਦਾ ਇੱਕ ਆਪਾਂ ਇਵੈਂਟ ਕਰਵਾਉਂਦੇ ਆ, ਇਹ ਇੱਕ ਸਿੰਬੋਲਿਕ ਹੁੰਦਾ, ਇਹ ਇੱਕ ਘਟਨਾ ਦੀ ਤਰ੍ਹਾਂ ਹੁੰਦਾ ਜਿਹਦੇ ਨਾਲ ਬੱਚਿਆਂ ਨੂੰ ਪ੍ਰੋਤਸਾਹਨ ਮਿਲਦਾ। ਆਪਾਂ 15-20 ਬੂਟੇ ਜ਼ਰੂਰ ਲਗਾਉਂਦੇ, ਇਹਦੇ ਨਾਲ ਬਹੁਤ ਵੱਡਾ ਐਨਵਾਇਰਮੈਂਟ 'ਚ ਆਪਾਂ ਕਹੀਏ ਫਰਕ ਨਹੀਂ ਪੈਂਦਾ, ਬਟ ਇੱਕ ਜਿਹੜੇ ਦੇਖਣ ਸੁਣਨ ਵਾਲੇ ਵੀ ਹੋਣਗੇ, ਉਹ ਵੀ ਉਤਸ਼ਾਹਿਤ ਹੁੰਦੇ ਆ ਔਰ ਆਪਣੇ ਆਸੇ-ਪਾਸੇ ਜਿੱਥੇ ਵੀ ਜਗ੍ਹਾ ਮਿਲਦੀ ਹੋਵੇ ਔਰ ਪੌਦੇ ਲਗਾਉਂਦੇ ਔਰ ਉਹਨਾਂ ਦੀ ਕੇਅਰ ਕਰਦੇ। ਮੈਨੂੰ ਪੂਰੀ ਆਸ਼ਾ ਕਿ ਸਭ ਬੱਚੇ ਇਹ ਆਪਣੇ ਕੰਪੀਟੀਸ਼ਨ ਦਾ ਚੰਗੀ ਉਚੇਚੇ ਤੌਰ ਦੇ ਉੱਤੇ ਇਹਦੇ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਨਗੇ। ਸਾਡੇ ਮੇਰੇ ਮਿਸਿਸ ਵੀ ਆ ਔਰ ਅੱਜ ਇਵੈਂਟ ਦੇ ਜੱਜ ਵੀ ਹੈਗੇ ਆ ਸਾਕਸ਼ੀ, ਔਰ ਤੁਹਾਨੂੰ ਥੋੜਾ ਦੱਸਣਗੇ ਕਿ ਆਪਾਂ ਕੰਪੀਟੀਸ਼ਨ ਦੇ ਵਿੱਚ ਪੌਦਾ ਲਗਾਉਣਾ ਔਰ ਪੌਦੇ ਦੇ ਫੀਚਰ ਨੂੰ ਐਕਸਪਲੇਨ ਕਰਨਾ। ਮੈਂ ਦੇਖਦਾ ਪਿਆ ਕਿ ਬੱਚੇ ਬਹੁਤ ਸਾਰੇ ਪੈਂਫਲੇਟ ਔਰ ਇਨਫੋਰਮੇਸ਼ਨ ਦੀ ਜਾਣਕਾਰੀ ਰਾਈਟਿੰਗ ਦੇ ਵਿੱਚ ਵੀ ਲੈ ਕੇ ਆਏ। ਮੈਨੂੰ ਬੇਹੱਦ ਦਿਲੋਂ ਬਹੁਤ ਹੀ ਖੁਸ਼ੀ ਹੁੰਦੀ ਪਈ। ਅੱਜ ਅਲਾਇੰਸ ਕਲੱਬ ਫਗਵਾੜਾ ਦਾ ਮੈਂ as a being a president ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਔਰ ਸਾਰਿਆਂ ਨੂੰ, ਸਾਰੇ ਟੀਚਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬੱਚਿਆਂ ਨੂੰ ਮਨਾਇਆ, ਕਿਉਂਕਿ ਹਰ ਕਿਸੇ ਨੂੰ ਹੁੰਦਾ ਕਿ ਆਪਣੇ ਆਪਣੇ ਰੁਝੇਵੇਂ ਹੁੰਦੇ ਆ, ਫਿਰ ਵੀ ਆਪਣੇ ਤੁਸੀਂ ਕੀਮਤੀ ਸਮੇਂ 'ਚੋਂ ਸਮਾਂ ਕੱਢਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਆਏ।
ਅਲਾਇੰਸ ਕਲੱਬ ਇੰਟਰਨੈਸ਼ਨਲ ਸੰਸਥਾ ਹੈ, ਜਿੱਦਾਂ ਰੋਟਰੀ, JC, lion, ਇਸ ਤਰੀਕੇ ਨਾਲ ਅਲਾਇੰਸ ਕਲੱਬ ਵੀ ਇੰਟਰਨੈਸ਼ਨਲ ਪੱਧਰ ਦੀ ਇਹ ਸੰਸਥਾ ਹੈ। ਇਸ ਸੰਸਥਾ ਦੇ ਇੱਕ ਰੀਜਨ ਕੱਟ ਕੇ, ਦੇਸ਼ ਦੀ ਵੰਡ ਕਰਕੇ ਇੱਕ ਭਾਗ ਦੇ ਵਿੱਚ ਉੱਥੇ ਸਾਰੀਆਂ ਕਲੱਬਾਂ ਨੂੰ ਇਕੱਠਿਆਂ ਕਰਨੇ, ਸਾਰੇ ਕਲੱਬਾਂ ਨੂੰ ਚਲਾਉਣ ਦੇ ਲਈ, ਗਾਈਡਲਾਈਨ ਦੇਣ ਦੇ ਲਈ ਗਵਰਨਰ ਚੁਣਿਆ ਜਾਂਦਾ ਹੈ। ਸਤਿਕਾਰ ਜਤਿੰਦਰ ਸਿੰਘ ਕੁੰਦੀ ਸਾਡੇ ਇਹ ਗਵਰਨਰ ਦੇ ਤੌਰ ਤੇ ਅਲਾਇੰਸ ਇੰਟਰਨੈਸ਼ਨਲ ਦੀ ਸੇਵਾ ਕਰ ਚੁੱਕੇ ਆ ਤੇ ਹੁਣ ਇਹ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਇਹਨਾਂ ਦੀ ਬਾਡੀ ਆ, ਉਸ ਦੇ ਵੀ ਇਹ ਮੈਂਬਰ ਹਨ। ਸੋ ਇਹ ਸਾਡੇ ਫਗਵਾੜੇ ਦੇ ਹੋਣ ਕਰਕੇ ਸਾਡੇ ਸਾਰੇ ਫਗਵਾੜੇ ਦਾ ਮਾਣ ਹਨ ਤੇ ਅੱਜ ਇਹ ਸਾਡੇ ਵਿੱਚ ਪ੍ਰਮੁੱਖ ਮਹਿਮਾਨ ਦੇ ਤੌਰ ਤੇ ਸਾਨੂੰ ਨਵਾਜ ਰਹੇ ਹਨ। ਸੋ ਫਗਵਾੜਾ ਐਨਵਾਇਰਮੈਂਟ ਐਸੋਸੀਏਸ਼ਨ ਵੱਲੋਂ ਅਤੇ ਐਨਵਾਇਰਮੈਂਟ ਐਸੋਸੀਏਸ਼ਨ ਦੇ ਪ੍ਰੇਮੀਆਂ ਵੱਲੋਂ, ਸਭ ਵੱਲੋਂ ਇਹਨਾਂ ਨੂੰ ਅੱਜ ਇਸ ਸਥਾਨ ਤੇ ਤੁਹਾਡੇ ਵੱਲੋਂ ਵੀ ਆਉਣ ਤੇ ਬਹੁਤ ਬਹੁਤ ਜੀ ਆਇਆਂ। ਕਿੱਦਾਂ ਕਹਿੰਦੇ ਜੀ ਆਇਆਂ?